ਲਓ ਵੀ ਮਿੱਤਰੋ, ਆਪਾਂ ਅੱਜ ਬਣਾ ਰਹੇ ਹਾਂ ਕਬੂਤਰਾਂ ਦੀ ਦਵਾਈ, ਠੀਕ ਆ, ਦੇਸੀ ਦਵਾਈ। ਕੰਮ ਵੀ ਇਹੀ ਦਵਾਈਆਂ ਕਰਦੀਆਂ ਨੇ ਬਾਈ, ਬਸ ਘੱਟ ਛਿੱਲ। ਤੇ ਜੇ ਆਪਾਂ ਇਹ ਚੀਜ਼ਾਂ ਪਾਇਆ ਕਰੀਏ ਬਾਈ, ਨਾਲੇ ਦਾ ਰਿਜ਼ਲਟ 100% ਮਿਲਦਾ, ਠੀਕ ਆ। ਮੈਡੀਕਲ ਦਾ ਤੁਹਾਨੂੰ ਪਤਾ ਹੀ ਆ ਫਿਰ, ਹਨਾ, ਮੈਡੀਕਲ ਦਾ ਨੁਕਸਾਨ ਵੀ ਹੈ ਤੇ ਕੰਮ ਵੀ ਨਹੀਂ ਕਰਦੀਆਂ ਦਵਾਈਆਂ ਉਹ, ਹਨਾ। ਆਹ ਤੁਹਾਡੇ ਸਾਹਮਣੇ ਹੁਣ ਬਣਾ ਰਹੇ ਹਾਂਗੇ। ਬੱਚੇ ਆਪਣੇ ਦੋ ਤਿੰਨ ਢਿੱਲੇ ਜਿਹੇ ਹੋਏ ਲੱਗਦੇ ਸੀ ਮੈਨੂੰ, ਮਾਮੂਲੀ ਜਿਹੇ ਡਾਊਨ ਜਿਹੇ ਲੱਗੇ, ਉਹਨਾਂ ਨੂੰ ਆਹ ਦੇ ਦਾਂਗੇ, ਜਮਾਂ ਘੋੜੇ ਵਰਗੇ ਹੋ ਜਾਣਗੇ ਸਹੀ। ਕਰਨਾ ਕੀ ਹੈ ਆਪਾਂ, ਮੰਨ ਲਾ ਮੈਂ 10 ਕੁ ਬੱਚਿਆਂ ਦਾ ਸਮਾਨ ਬਣਾ ਰਿਹਾ ਹੈਗਾ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ, ਦੋ ਗੰਢੇ ਲੈਣੇ ਆਪਾਂ ਨੇ, ਇੱਕ ਜੱਗ ਲੈਣਾ, ਇੱਕ ਕੱਪੜਾ ਲੈਣਾ, ਠੀਕ ਹੈ, ਤੇ ਇੱਕ ਆਹ ਗ੍ਰਾਈਂਡਰ, ਜਿਹੜਾ ਆਪਣਾ ਹੈਂਡ ਗ੍ਰਾਈਂਡਰ ਹੁੰਦਾ। ਜੇ ਕੂੰਡਾ ਸੋਟਾ ਹੋਵੇ ਤਾਂ ਵੀ ਚੰਗੀ ਗੱਲ ਆ, ਠੀਕ ਹੈ ਜੀ। ਅੱਗੇ ਤੁਹਾਨੂੰ ਦਿੰਦੇ ਹਾਂ। ਇਹਦੇ ਵਿੱਚ ਪਾ, ਇਹਨਾਂ ਨੂੰ ਕੱਟ ਕੇ ਮੋਟੇ ਮੋਟੇ ਟੁਕੜੇ ਕਰਕੇ ਇਹਦੇ ਵਿੱਚ ਪਾ ਲਾ। ਲਓ ਜੀ, ਆਹ ਕੰਮ ਕਰਨਾ ਆਪਾਂ, ਠੀਕ ਆ। ਇਹਨੂੰ ਚੰਗੀ ਤਰ੍ਹਾਂ ਉਹ ਕਰ ਲਵੇ। ਆਵਾਜ਼ ਘੱਟ ਕਰ ਲਾ ਮਾੜੀ ਜਿਹੀ। ਕਰੀਂ ਬੰਦ। ਇਹਦਾ ਨਾ ਪਾਣੀ ਨਿਕਲ ਆਊਗਾ। ਤੁਹਾਨੂੰ ਸਾਰੀ ਵੀਡੀਓ ਬਣਾ ਕੇ ਦੱਸਾਂਗੇ ਆਪਾਂ ਸਾਰਾ ਕੁਝ ਵੀ ਇਦਾਂ ਇਦਾਂ ਕਰਨਾ। ਠੀਕ ਹੈ ਜੀ। ਜੇ ਤੁਸੀਂ ਵੱਧ ਕਬੂਤਰਾਂ ਦਾ ਬਣਾਉਣਾ ਤਾਂ ਤੁਸੀਂ ਵੱਧ ਵੀ ਪਾ ਸਕਦੇ ਹੋ ਗੰਢੇ, ਠੀਕ ਆ। ਆਪਾਂ ਯਾਨੀ ਕਿ ਦੋ ਕੁ ਗੰਢੇ ਪਾਏ ਹੈਗੇ। ਕੰਮ ਤੁਸੀਂ ਸਮਝ ਹੀ ਗਏ ਹੋਵੋਗੇ ਵੀ ਚਟਨੀ ਵਾਲਾ ਕੰਮ ਕਰਨਾ, ਜਮਾਂ ਬਰੀਕ, ਠੀਕ ਆ।
ਜਮਾ ਜਿੰਨਾ ਬਰੀਕ ਹੋ ਸਕੇ ਇਹਨੂੰ ਉਨਾ ਬਰੀਕ ਕਰ ਲਓ ਤੇ ਇਹਦੀ ਜਮਾ ਪਾਊਡਰ ਬਣਾ ਲਓ ਇਹਨੂੰ ਜਮਾ, ਕਿਉਂ ਇਹਦੇ ਵਿੱਚੋਂ ਪਾਣੀ ਉਨਾ ਹੀ ਵੱਧ ਨਿਕਲੂਗਾ ਜਿੰਨਾ ਆਪਾਂ ਇਹਨੂੰ ਬਰੀਕ ਕਰਾਂਗੇ। ਠੀਕ ਹੈ ਜੀ। ਲਓ ਮਿੱਤਰੋ, ਇਹ ਹੋ ਗਿਆ ਕੰਮ ਹੁਣ ਤਿਆਰ। ਠੀਕ ਹੈ ਗੁਰੇ, ਆ ਗਲਾਸ 'ਚ ਥੋੜਾ ਜਿਹਾ ਪਾਣੀ ਲੈ ਕੇ ਆ। ਆ ਗਲਾਸ ਤੇ ਲਵੀਏ ਪਾ, ਠੀਕ ਆ। ਅੱਧਾ ਕੁ ਗਲਾਸ ਲਿਆ ਪਾਣੀ ਦਾ। ਲਓ ਜੀ, ਇਦਾਂ ਦਾ ਬਣ ਗਿਆ ਇਹ। ਠੀਕ ਆ, ਤੁਸੀਂ ਆਹ ਕੰਮ ਕਰਕੇ ਦੇਖਿਓ, ਰਿਜ਼ਲਟ ਦੇਖਿਓ ਬਾਈ। ਤੁਹਾਨੂੰ ਇਹ ਚੀਜ਼ਾਂ ਯਾਰ ਕੋਈ ਨਹੀਂ ਦੱਸਦਾ ਨਾ ਸਿਖਾਉਂਦਾ, ਸ਼ਾਇਦ ਕੋਈ ਬਹੁਤ ਕਰਦੇ ਵੀ ਬਹੁਤ ਬੰਦੇ ਘੱਟ ਨੇ ਬਾਈ। ਹਰੇਕ ਬੰਦਾ ਸੁੱਖ ਭਾਲਦਾ ਵੀ ਦਵਾਈ ਲਿਆਓ, ਗੋਲੀ ਦਿਓ, ਕੰਮ ਖਤਮ ਬਸ। ਤੁਸੀਂ ਰਿਜ਼ਲਟ ਇਹ ਚੀਜ਼ਾਂ ਦੇ ਨਾ ਦੇਖਿਓ ਸਹੀ ਵੀ ਕਿੱਦਾਂ ਆਉਂਦੇ ਆ। ਬਸ ਆਪਾਂ ਇਹ 'ਚ ਪਾਣੀ ਨੂੰ ਤਾਂ ਨਿਕਲਿਆ, ਨਿਚੋੜਾਂਗੇ ਵੀ, ਬਸ ਐਂ ਵੀ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾ ਲਈਏ। ਠੀਕ ਆ, ਆਹ ਦੇਖ ਲਓ, ਦੋ ਗੰਢੇ ਕਰੇ ਮੈਂ ਪੂਰੇ ਡਬਲ ਵੱਡੇ, ਬਸ ਇੰਨਾ ਕੁ ਪਾ ਲਿਆ ਆਪਾਂ ਨੇ ਪਾਣੀ ਇਹਦੇ ਵਿੱਚ। ਠੀਕ ਆ, ਆਹ ਪਾਣੀ ਆਪਾਂ ਡੋਲ ਦੋ। ਆਹ ਚਿੱਟਾ ਜਿਹਾ ਕੱਪੜਾ ਲਿਆ ਚੱਕ ਕੇ, ਇਹਨੂੰ ਦੂਰਾ ਕਰ ਲਾ ਕੱਪੜੇ ਨੂੰ, ਕਹਿ ਰਹੇ ਦੇਖਾਂ ਕਰ ਬਸ ਠੀਕ, ਕੈਰੀ ਕਰ ਲਾ। ਦੇਖੋ ਜੀ, ਲੈ ਇਹ ਵਿੱਚ ਪਾ ਇਹਨੂੰ, ਇਹਨੂੰ ਪਾ ਲਓ ਮਿੱਤਰੋ ਇਹਦੇ ਵਿੱਚ ਸਾਰੇ ਨੂੰ। ਧਿਆਨ ਨਾਲ ਡੁੱਲਣ ਨਾ ਦੇਈਂ ਕਿਤੇ, ਬਾਹਰ ਡੁੱਲੂ ਫਿਰ ਦੱਸ ਦੀ ਮੈਨੂੰ। ਡੂੰਘਾ ਜਿਹਾ ਕਰ ਲੈ ਇਹਨੂੰ, ਐਂ ਹੱਥ ਹੀ ਪਾ ਲਿਆ ਵਿੱਚ। ਪਾ ਦੇ, ਜੱਗ ਟੇਢਾ ਕਰਕੇ ਪਾ ਦੇ। ਨਹੀਂ ਲਓ ਜੀ, ਹੈਗਾ ਚ ਫਿਰ ਖੜੇ ਪੱਲੇ ਨੂੰ ਦੱਬ ਲੈਨੇ ਫਿਰ ਆਪਾਂ। ਕਿੰਨਾ ਕੁ ਰੱਖਾਂ? ਥੋੜਾ ਮੋਟਾ ਹੀ ਪਾਣੀ ਨਾ ਰਹਿ ਜੇ ਬਸ ਇਹ 'ਚ। ਪਾਣੀ ਸਾਰਾ ਇਹ 'ਚ ਪਾ ਲਾ, ਇਹਦੇ ਵਿੱਚ ਪਾ ਲਾ ਪਾਣੀ ਸਾਰਾ। ਲੈ ਇਹਨੂੰ ਨਿਚੋੜ ਹੁਣ ਧਿਆਨ ਨਾਲ, ਧਿਆਨ ਨਾਲ, ਡਿੱਗ ਨਾ ਪਵੇ, ਡਿੱਗ ਨਾ ਪਵੇ, ਡੁੱਲ ਨਾ ਜਾਵੇ ਗਲਾਸ। ਚੱਕ, ਫੜ ਲੈ ਇਹਨੂੰ, ਨਿਚੋੜ ਹੈ, ਨਿਚੋੜੀ ਚੱਲ, ਨਿਚੋੜੀ ਚੱਲ। ਲੈ ਇਹਨੂੰ ਇੱਦਾਂ ਨਿਚੋੜ ਲਿਆ ਕਰੋ ਮਿੱਤਰੋ, ਬਾਹਰੇ ਨਾ ਜਾਣ ਦੇ ਜਮਾ ਤੁਪਕਾ ਵੀ। ਬਾਹਰੇ ਜਾਂਦਾ, ਬਾਹਰੇ ਬਾਹਰੇ ਨਾ ਜਾਣ ਦੇ, ਵਿੱਚ ਹੀ ਰੱਖ ਇਹਨੂੰ।
ਇਹ ਮੰਨ ਲਾ ਜੇ ਕਬੂਤਰ ਤੁਹਾਡਾ ਜਮੀ ਡਾਊਨ ਹੋਇਆ ਪਿਆ ਨਾ, ਕੋਈ ਜਮੀ ਡਾਊਨ, ਉਹਨੂੰ ਦੋ ਵਾਰ ਦੇ ਕੇ ਦੇਖ ਲਿਓ। ਮੰਨ ਲਾ ਸੁਬਾਹ ਤੇ ਸ਼ਾਮ ਦੇ ਕੇ ਦੇਖ ਲਿਓ, ਦੂਜੇ ਦਿਨ ਤੁਹਾਡਾ ਕਬੂਤਰ ਐਂ ਕਹੂ ਵੀ ਮੈਨੂੰ ਛੱਡੋ, ਵੀ ਮੈਂ ਉੱਡਣਾ ਗਾ। ਲੈ ਹੋ ਗਿਆ ਤਿਆਰ। ਕੋਈ ਕਿੰਨਾ ਕੁ ਟਾਈਮ ਲੱਗਦਾ ਬਾਈ ਇਹ ਕੰਮਾਂ ਨੂੰ? ਚੱਕੋ ਲੈ, ਆਹ ਹੋ ਗਿਆ ਤਿਆਰ ਸਮਾਨ। ਆ ਇਹਦੇ ਵਿੱਚ ਸਿੱਟ ਦੇ ਗੁਰੇ ਸਮਾਨ ਜਿਹੜਾ ਬਚ ਗਿਆ। ਨਹੀਂ, ਇਹ 'ਚ ਬੱਠਲ ਉਹ ਬਾਹਰੇ ਪਿਆ, ਬੱਠਲ 'ਚ ਪਾ ਦੇ, ਮੁਰਗੇ ਖਾ ਲੈਣਗੇ ਨਹੀਂ। ਲਓ ਜੀ, ਆਹ ਹੋ ਗਿਆ ਬਾਈ ਤਿਆਰ ਸਮਾਨ, ਦੇਖ ਲਓ, ਠੀਕ ਆ। ਉਹ ਬਾਹਰੇ ਬੱਠਲ ਪਿਆ, ਉਹ 'ਚ ਬਾਹਰੇ ਬੱਠਲ ਦੇ ਵਿੱਚ ਸਿੱਟ ਕੇ ਕੱਪੜਾ ਸੁੱਕਣਾ ਪਾ ਦੇ। ਆਹ ਹੋ ਗਿਆ ਬਾਈ ਤਿਆਰ, ਠੀਕ ਆ। ਇਹਨੂੰ ਥੋੜ੍ਹਾ ਤੁਸੀਂ ਪੀ ਕੇ ਦੇਖ ਲਓ, ਠੀਕ ਆ। ਜੇ ਜ਼ਿਆਦਾ ਕੌੜਾ ਲੱਗਦਾ ਤੁਹਾਨੂੰ, ਠੀਕ ਆ, ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਅੱਵਲ ਤੁਸੀਂ ਇਹਨੂੰ ਨਾ ਦਵਾਈ ਵਾਂਗੂ ਹੀ ਦਿਓ ਬਾਈ। ਮੰਨ ਲਾ ਤੁਸੀਂ 2 ml ਆਹ ਭਰ ਲਓ ਪਾਣੀ, ਠੀਕ ਆ। ਬਾਕੀ 2 ml ਦੇ ਵਿੱਚ 10 ਕੁ ml ਤੁਸੀਂ ਸਾਦਾ ਪਾਣੀ ਲੈ ਲਓ, ਪਾ ਕੇ ਐਦਾਂ ਪਾਇਆ ਕਰੋ, ਠੀਕ ਆ। ਇੱਕ ਕਬੂਤਰ ਦੀ ਖੁਰਾਕ ਹੈ ਇਹ, 2 ml ਆਹ ਪਾਣੀ, ਧਿਆਨ ਨਾਲ ਸੁਣ ਲਓ ਬਾਈ, 2 ml ਪਾਣੀ ਆਹ, ਓਕੇ, ਤੇ 10 ml ਸਾਦਾ ਪਾਣੀ ਵਿੱਚ ਪਾ ਕੇ ਕਬੂਤਰ ਨੂੰ, ਬੱਚੇ ਨੂੰ, ਕੋਈ ਵੀ ਹੈ, ਦੇ ਸਕਦੇ ਹੋ, ਠੀਕ ਹੈ ਬਾਈ। ਇਹਦਾ ਕੋਈ ਨੁਕਸਾਨ ਨਹੀਂ, ਵੱਧ ਦੇਤਾ ਤਾਂ ਵੀ ਨੁਕਸਾਨ ਨਹੀਂ, ਘੱਟ ਦੇਤਾ ਤਾਂ ਵੀ ਨੁਕਸਾਨ ਨਹੀਂ। ਇਹ ਚੀਜ਼ ਦਾ ਬਾਈ ਕੋਈ ਨੁਕਸਾਨ ਨਹੀਂ ਹੈਗਾ, ਠੀਕ ਆ। ਜੇ ਕਿਸੇ ਦੇ ਵੀ ਕਬੂਤਰ ਬਿਮਾਰ ਨੇ, ਕੋਈ ਵੀ ਕਿਸੇ ਵੀ ਪ੍ਰਕਾਰ ਦਾ ਯਾਰ, ਤੁਹਾਨੂੰ ਕਬੂਤਰ ਤੁਹਾਡਾ ਡਾਊਨ ਲੱਗਦਾ ਕਿਸੇ ਪੱਖੋਂ ਵੀ, ਦੇ ਕੇ ਦੇਖਿਓ, ਰਿਜ਼ਲਟ ਦੇਖਿਓ ਤੁਸੀਂ ਬਾਈ ਵੀ ਕੀ ਰਿਜ਼ਲਟ ਮਿਲਦਾ, ਠੀਕ ਆ। ਇੱਕ ਚੀਜ਼ ਆਪਾਂ ਇਹਦੇ ਵਿੱਚ ਹੋਰ ਵੀ ਐਡ ਕਰਦੇ ਹੁੰਦੇ ਆ, ਉਹ ਜਿੱਦੇ ਬਣਾਵਾਂਗੇ, ਦੇਵਾਂਗੇ, ਉਹ ਤੁਹਾਨੂੰ ਉੱਦੇ ਆਪਾਂ ਵੀਡੀਓ ਪਾਵਾਂਗੇ, ਠੀਕ ਹੈ ਜੀ। ਓਕੇ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।